ਲਓ ਜੀ, ਇੱਕ ਵਾਰੀ ਫੇਰ ਦੁਬਾਰ ਤੋਂ ਮਨੀਪੁਰ ਦੇ ਜੰਗਲ 'ਚ ਫੇਰ ਆ ਵੜੇ ਆ ਘੁੰਮਦੇ ਘੁੰਮਾਉਂਦੇ। ਫੇਰ ਹੋ ਗਿਆ ਜੰਗਲ ਸ਼ੁਰੂ। ਮਨੀਪੁਰ ਤੋਂ ਮਿਜ਼ੋਰਮ ਵੱਲ ਨੂੰ ਜਾਂਦੇ ਰਾਹਾਂ ਤੇ ਉਹ ਜੰਗਲਾਂ 'ਚ ਕੱਟਦੇ ਨੇ ਹੋ ਠੰਡੀਆਂ ਰਾਤਾਂ ਸਿਖਰ ਦੁਪਹਿਰੀ, ਉਹ ਬਚ ਬੁਰੇ ਹਾਲਾਤਾਂ ਤੋਂ। ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ। ਪੱਤਾ ਪੱਤਾ ਸਿੰਘਾਂ ਦਾ ਵੈਰੀ। ਔਰ ਰੁੜਕੀ ਵਾਲਾ ਮਨੀਪੁਰ ਚ, ਨਾਰਥ ਈਸਟ ਸੈਵਨ ਸਿਸਟਰ ਦੀ ਚੌਥੀ ਸਟੇਟ ਹੈ ਆਪਣੀ ਇਹ। ਲਓ ਜੀ, welcome to Sinjwal, ਸੂਬਾ ਮਨੀਪੁਰ। ਤੇ ਘੋੜਾ ਕਰਤਾ ਖੜਾ ਲਿਆ ਕੇ ਆਪਾਂ। ਇਹ ਮਨੀਪੁਰ ਦੇ ਬਾਰਡਰ ਏਰੀਆ ਦਾ ਪਿੰਡ ਹੈ ਜਿਹੜਾ ਮਨੀਪੁਰ ਤੇ ਮਿਜ਼ੋਰਮ ਦਾ ਬਾਰਡਰ ਆ। ਅੱਗੇ ਇੱਥੋਂ ਹੈਗਾ ਕਿਲੋ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ। ਇਤੋਂ ਅੱਗੇ ਜਾ ਕੇ ਪੰਦਰਾਂ ਕਿਲੋਮੀਟਰ ਅੱਗੇ ਜਾ ਕੇ ਮਿਜ਼ੋਰਮ ਦਾ ਬਾਰਡਰ ਆ ਜਾਣਾ ਹੈ, ਮਨੀਪੁਰ ਤੇ ਮਿਜ਼ੋਰਮ ਦਾ। ਮਿਜ਼ੋਰਮ ਚ ਆਪਾਂ ਐਂਟਰ ਹੋ ਜਾਣਾ। ਉਹ ਦੇਖਦੇ ਆਪਾਂ ਅੱਜ ਹੋਣਾ ਕਿ ਕੱਲ੍ਹ ਨੂੰ ਐਂਟਰ ਹੋਣਾ।